ਪਹਿਲਾਂ ਉਹ ਰਾਜ ਮਿਸਤਰੀ ਦੇ ਨਾਲ ਲੇਬਰ ਕਰਦਾ ਸੀ।
ਠੀਕ ਹੈ।
ਤੇ ਬਾਕੀ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ। ਪਹਿਲਾਂ ਇਹਨੂੰ ਬੇਦਖਲੀ ਤੋਂ ਪਹਿਲਾਂ ਜੋ ਕੰਮ ਕਰਦਾ ਸੀ ਵਧੀਆ, ਇੱਥੇ ਪਿੰਡ ਠੇਕੇਦਾਰਾਂ ਨਾਲ ਮਜ਼ਦੂਰੀ ਕਰਦਾ ਸੀ।
ਹਾਂ ਹਾਂ ਠੀਕ ਹੈ।
ਇਹ ਸਰ ਜੇ ਪਤਾ ਹੋਵੇ ਤਾਂ ਆਪਣੇ ਬੱਚੇ ਨੂੰ ਸਮਝਾਇਆ ਵੀ ਜਾਂਦਾ, ਇਹ ਸਾਨੂੰ ਇਹ ਨਹੀਂ ਪਤਾ।
ਇਹ
ਅੱਜ ਸਵੇਰੇ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਮੋਸਟ ਵਾਂਟਡ gangster ਅਮਰਜੀਤ ਸਿੰਘ ਉਰਫ ਅਮਰੀ ਦੇ ਨਾਲ ਜੰਡਿਆਲਾ ਗੁਰੂ ਵਿਖੇ ਮੁੱਠਭੇੜ ਹੋਈ, ਜਿਸ ਦੇ ਚੱਲਦਿਆਂ ਦੋਵਾਂ ਪਾਸਿਓਂ ਫਾਇਰਿੰਗ ਕੀਤੀ ਗਈ ਅਤੇ ਇਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੀ ਗੰਭੀਰ ਜ਼ਖਮੀ ਹੋ ਗਿਆ ਅਤੇ ਮੁੱਠਭੇੜ ਦੌਰਾਨ gangster ਅਮਰਜੀਤ ਸਿੰਘ ਉਰਫ ਅਮਰੀ ਪੁਲਿਸ ਦੇ ਹੱਥੋਂ ਮਾਰਿਆ ਗਿਆ। ਦੱਸਿਆ ਜਾ ਰਿਹਾ ਹੈ ਕਿ gangster ਅਮਰਜੀਤ ਸਿੰਘ ਪਿੰਡ ਭਗਵਾਂ ਦਾ ਰਹਿਣ ਵਾਲਾ ਸੀ, ਜਿਸ ਦੀ ਉਮਰ ਕਰੀਬ ਤੇਈ ਸਾਲ ਸੀ ਅਤੇ gangster ਅਮਰਜੀਤ ਸਿੰਘ ਦੀ ਮੌਤ ਦੀ ਖਬਰ ਜਿਵੇਂ ਹੀ ਉਸਦੇ ਪਿੰਡ ਪਹੁੰਚੀ ਤਾਂ ਪਰਿਵਾਰ ਦੇ ਵਿੱਚ ਮਾਤਮ ਛਾ ਗਿਆ। ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਮ੍ਰਿਤਕ gangster ਅਮਰਜੀਤ ਸਿੰਘ ਉਰਫ ਅਮਰੀ ਦੇ ਪਿਤਾ ਨੇ ਦੱਸਿਆ ਕਿ ਉਹ ਪਿਛਲੇ ਢਾਈ ਸਾਲ ਤੋਂ ਘਰ ਨਹੀਂ ਆ ਰਿਹਾ ਸੀ ਅਤੇ ਉਹ ਸ਼ੁਰੂ ਤੋਂ ਹੀ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਸੀ ਤੇ ਜਦੋਂ ਪਿਤਾ ਨੂੰ ਇਹ ਪੁੱਛਿਆ ਗਿਆ ਕਿ ਉਹਨਾਂ ਦੇ ਲੜਕੇ ਕੋਲੋਂ ਹੈਰੋਇਨ ਬਰਾਮਦ ਹੋਈ ਹੈ ਤਾਂ ਉਹਨਾਂ ਕਿਹਾ ਕਿ ਉਹਨਾਂ ਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ ਅਤੇ ਉਹਨਾਂ ਨੇ ਆਪਣੇ ਪੁੱਤ ਯਾਨੀ ਕਿ gangster ਅਮਰਜੀਤ ਸਿੰਘ ਉਰਫ ਅਮਰੀ ਨੂੰ ਦੁਖੀ ਹੋ ਕੇ ਘਰ ਤੋਂ ਬੇਦਖਲ ਕੀਤਾ ਸੀ। ਸੋ ਅੱਗੇ ਗੱਲਬਾਤ ਕਰਦੇ ਹਾਂ ਮ੍ਰਿਤਕ gangster ਦੇ ਪਿਤਾ ਨੇ ਹੋਰ ਕਿਹੜੇ ਵੱਡੇ ਖੁਲਾਸੇ ਕੀਤੇ ਨੇ, ਆਓ ਜਾਣਦੇ ਹਾਂ।
ਜੀ ਭਾਜੀ, ਕੀ ਨਾਮ ਆਪਣਾ?
ਮਨਜੀਤ ਸਿੰਘ ਜੀ।
ਇਹ ਅਮਰਜੀਤ ਆਪਣਾ ਕੀ ਲੱਗਦਾ ਸੀ?
ਬੇਟਾ ਸੀ।
ਤੁਹਾਡਾ ਬੇਟਾ ਸੀ ਅਮਰਜੀਤ ਜਿਹੜਾ ਅ- ਅ- ਅਮਰੀ ਹੈ?
ਹਾਂਜੀ ਹਾਂਜੀ।
ਅੱਛਾ, ਤੇ ਕੀ ਕਹਾਣੀ ਹੈ ਇਹ, ਕਿਸ ਕਾ ਕਰਕੇ?
ਇਹ ਤਾਂ ਸਾਰੇ ਮਾਲਕ ਹੀ ਜਾਣਦਾ, ਸਾਨੂੰ ਤੇ ਇੰਨੀਆਂ ਗੱਲਾਂ ਦਾ ਪਤਾ ਨਹੀਂ ਆ ਵੀ ਉਹ ਕੀ ਕਰਦਾ ਸੀ। ਪਹਿਲਾਂ ਉਹ ਰਾਜ ਮਿਸਤਰੀ ਦੇ ਨਾਲ ਲੇਬਰ ਕਰਦਾ ਸੀ।
ਠੀਕ ਹੈ।
ਤੇ ਬਾਕੀ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਵੀ ਕੀ ਕਰਦਾ ਕੀ ਨਹੀਂ ਕਰਦਾ ਉਹ।
ਕੋਈ ਸ- ਅਹ
ਘਰੋਂ ਤੁਸੀਂ ਬਦਖਲ ਕੀਤਾ ਸੀ ਜਾਂ ਕਿੱਦਾਂ ਸੀਗਾ?
ਹਾਂਜੀ ਹਾਂਜੀ।
ਬਦਖਲ ਕੀਤਾ ਸੀ।
ਹਾਂਜੀ।
ਤੇ ਕਿੰਨੀ ਦੇਰ ਦਾ ਇਹ ਕੰਮ ਦੇ ਵਿੱਚ ਪਿਆ ਉਹ?
ਪਤਾ ਨਹੀਂ ਇਹ ਸਰ, ਸਾਨੂੰ ਤੇ ਆਈਡੀਆ ਤੇ ਕੋਈ ਨਹੀਂ ਸਾਨੂੰ, ਪਰ ਇਹ ਆ ਵੀ ਅਸੀਂ ਅੱਕ ਕੇ ਕੀਤਾ ਸੀ ਉਹਨੂੰ ਵੀ ਮਤਲਬ ਵੀ ਮੁੜ ਕੇ ਅਸੀਂ ਉਹਨੂੰ ਪਹਿਲਾਂ ਉਹਨੂੰ ਬੇਦਖਲੀ ਤੋਂ ਪਹਿਲਾਂ ਜੋ ਕੰਮ ਕਰਦਾ ਸੀ ਵਧੀਆ ਇੱਥੇ ਪਿੰਡ ਠੇਕੇਦਾਰਾਂ ਨਾਲ ਮਜ਼ਦੂਰੀ ਕਰਦਾ ਸੀ, ਉਦੋਂ ਅਸੀਂ ਇਹਨੂੰ ਚਲੋ ਬਾਕੀ ਤੁਹਾਨੂੰ ਪਤਾ ਹੀ ਆ ਬੱਚੇ ਸਾਰਾ ਆਖੇ ਨਹੀਂ ਲੱਗਦੇ।
ਹਾਂ ਹਾਂ ਠੀਕ ਹੈ।
ਇਹ ਕਿੰਨੇ ਚਿਰ ਤੋਂ ਘਰ ਨਹੀਂ ਆਉਂਦਾ ਪਿਆ ਸੀ?
ਇਹ ਘਰ ਸਰ ਦੋ ਢਾਈ ਸਾਲ ਹੋ ਗਏ।
ਦੋ ਢਾਈ ਸਾਲ।
ਹਾਂਜੀ।
ਕੋਈ ਘਰ ਅਹ, ਮੁੰਡੇ ਵਗੈਰਾ ਵੀ ਇਹਦੇ ਨਾਲ ਆਉਂਦੇ ਸੀ ਜਾਂ ਕੁਛ gangster ਵਗੈਰਾ ਵੀ ਕੋਈ ਆਉਂਦੇ ਸੀ ਜਾਂ ਸੰਦ
ਨਹੀਂ ਸਰ, ਇੱਥੇ ਤੇ ਸਰ ਸਾਡੇ ਘਰ ਤੇ ਨਹੀਂ ਕਦੀ ਕੋਈ ਆਇਆ।
ਕੋਈ ਸਕੇ ਵੇਲੇ ਸੰਦ ਵਗੈਰਾ ਕੋਈ ਨਾਲ ਲਿਆ ਹੋਇਆ ਹਥਿਆਰ ਵਗੈਰਾ?
ਕੁਛ ਨਹੀਂ ਸਰ, ਇੱਥੇ ਤੁਹਾਨੂੰ ਪਤਾ ਕਿਤੇ ਨਹੀਂ ਸਰ, ਵਿਆਹ ਨਹੀਂ ਉਹ।
ਕਿੰਨੇ ਕਿੰਨੇ ਬੱਚੇ ਉਹਦੇ? ਵਿਆਹਿਆ ਕਿ ਵਿਆਹਿਆ ਨਹੀਂ?
ਇਹ ਤੁਹਾਨੂੰ ਇਸ ਗੱਲ ਦਾ ਪਤ-
ਉਮਰ ਹੋਊ ਵੀਹ ਕੁ ਸਾਲ ਦੀ ਕੋ।
ਉਹ ਪਤਾ ਸੀ ਤੁਹਾਨੂੰ ਵੀ ਇਹ gangster ਆ, ਇਸ ਤਰ੍ਹਾਂ ਪ- ਕਰਦਾ ਵਾ?
ਇਹ ਸਰ ਜੇ ਪਤਾ ਹੋਵੇ ਤਾਂ ਆਪਣੇ ਬੱਚੇ ਨੂੰ ਸਮਝਾਇਆ ਵੀ ਜਾਂਦਾ, ਇਹ ਸਾਨੂੰ ਇਹ ਨਹੀਂ ਪਤਾ।
ਇਹ ਪ- ਜਿਹੜੇ ਜੰਡਿਆਲੇ ਦੇ ਵਿੱਚ ਕ- ਕਤਲ ਹੋਏ, ਉਹਨਾਂ ਵਿੱਚ ਇਨਵੋਲਵ ਹੈਗਾ ਸੀ ਇਸ ਕੇਸ ਦੇ ਵਿੱਚ, ਇਹ ਗੱਲ ਦਾ ਪਤਾ?
ਇਹ ਸਰ ਮਾਲਕ ਜਾਣਦਾ ਜੀ, ਇਹ ਸਾਨੂੰ ਪਤਾ ਨਹੀਂ।
ਦੱਸਿਆ ਜਾਂਦਾ ਕਿ ਦੋ ਕਿਲੋ ਹੀਰਨ ਫੜੀ ਗਈ ਉਹਦੇ ਕੋਲ।
ਉਹ ਤੇ ਮਾਲਕ ਨੂੰ ਪਤਾ ਜੀ, ਸਾਨੂੰ ਤੇ ਇਹ ਗੱਲਾਂ ਦਾ ਪਤਾ ਨਹੀਂ।
Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਵਿਸ਼ੇਸ਼ ਰਿਪੋਰਟ।